ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।
ਵੰਦੇ ਮਾਤਰਮ, ਵੰਦੇ ਮਾਤਰਮ।
ਅੱਜ ਝੰਡਾ ਜਿਹੜਾ ਯਾਤਰਾ ਕੱਢੀ ਜਾ ਰਹੀ ਹੈ।
ਅੱਜ ਜਿਹੜਾ ਸਾਡਾ ਆਜ਼ਾਦੀ ਦਾ ਦਿਵਸ, ਜਿਹੜਾ ਆਜ਼ਾਦੀ ਦੇ ਤਿਉਹਾਰ ਦੇ ਵਾਸਤੇ ਇਹ ਤਿਰੰਗਾ ਯਾਤਰਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਾਡੇ ਸਮੂਹ ਸਾਥੀਆਂ ਦੇ ਨਾਲ ਕੱਢੀ ਜਾ ਰਹੀ ਹੈ। ਇਹ ਸਾਡੀ ਯਾਤਰਾ ਜਿੱਥੇ ਸਾਨੂੰ ਇਹ ਯਾਦ ਕਰਾਉਂਦੀ ਹੈ ਕਿ ਦੇਸ਼ ਦੀ ਆਜ਼ਾਦੀ ਜਿਸ ਤਰੀਕੇ ਦੇ ਨਾਲ ਲਿੱਤੀ ਗਈ, ਜਿੱਡੇ ਲੰਬੇ ਸੰਘਰਸ਼ ਤੋਂ ਬਾਅਦ, ਉਸ ਸੰਘਰਸ਼ ਦੇ ਨਾਲ ਹੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿੱਥੇ ਸਾਨੂੰ ਸਾਡੇ ਹੱਕ ਮਿਲੇ, ਉੱਥੇ ਸਾਡੇ ਦੇਸ਼ ਦੇ ਜਿਹੜੇ ਕਰਤੱਵ, ਸਾਨੂੰ ਕਰਤੱਵਾਂ ਦੇ ਪ੍ਰਤੀ ਵੀ ਜਿਹੜਾ ਸੁਚੇਤ ਕਰਨ ਦੇ ਵਾਸਤੇ ਅਸੀਂ ਅੱਜ ਇਹ ਯਾਤਰਾ ਕੱਢ ਰਹੇ ਹਾਂ ਕਿ ਅਸੀਂ ਜਿੱਥੇ ਇਸ ਦੇਸ਼ ਦੀ ਆਜ਼ਾਦੀ ਨਾਗਰਿਕਾਂ ਦੀ ਅਸੀਂ ਉਹ ਜ਼ਿੰਮੇਵਾਰੀ ਵੀ ਨਿਭਾਈਏ, ਅਸੀਂ ਆਪਣੇ ਅਧਿਕਾਰਾਂ ਦੇ ਨਾਲ ਆਪਣੇ ਕਰਤੱਵਾਂ ਦੇ ਪ੍ਰਤੀ ਵੀ ਸਜਗ ਹੋਈਏ। ਅੱਜ ਇਸ ਯਾਤਰਾ ਦੇ ਰਾਹੀਂ ਅਸੀਂ ਆਪਣੇ ਸ਼ਹਿਰ ਨੂੰ ਇਹ ਜਿਹੜਾ ਸੁਨੇਹਾ ਦੇਣ ਚੱਲੇ।
ਪ੍ਰਧਾਨ ਜੀ, ਕਿੱਥੋਂ ਤੋਂ ਕਿੱਥੇ ਤੱਕ ਕੱਢੀ ਜਾ ਰਹੀ ਹੈ?
ਇਹ ਸਾਡੀ ਗੁਰਬਖਸ਼ ਕਲੋਨੀ ਜਿਹੜੀ ਇਹ ਬੰਦੇ ਤੋਂ ਲੈ ਕੇ ਜਿਹੜਾ ਹੈਗਾ ਪੂਰੇ ਬਾਜ਼ਾਰ ਦੇ ਮੇਨ ਚੌਂਕ ਤੋਂ ਹੁੰਦੀ ਹੋਈ, ਜਿਹੜਾ ਬਾਜ਼ਾਰ ਜਿੱਥੇ ਖਤਮ ਹੁੰਦਾ, ਉੱਥੇ ਤੱਕ ਪਹੁੰਚੇਗੀ। ਇਹ ਅਸੀਂ ਆਪਣਾ ਸੁਨੇਹਾ ਅੱਜ ਦੇ ਰਹੇ ਹਾਂ।